ਪਿਛਲੇ ਸਮੇਂ ਦੌਰਾਨ ਜੋ ਹੜ੍ਹਾਂ ਦੌਰਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜੋ ਉੱਥੇ ਵਾਅਦਾ ਕਰਕੇ ਆਏ ਸੀ ਉਹਨਾਂ ਨੂੰ, ਹੜ੍ਹਾਂ ਪੀੜਤ ਇਲਾਕੇ ਨੂੰ, ਵੀ ਜੋ ਅਸੀਂ ਕਣਕ ਦੀ ਤੁਹਾਨੂੰ ਸੇਵਾ ਭੇਜਾਂਗੇ, ਉਸ ਦੇ ਤਹਿਤ ਅੱਜ ਸਾਡੇ ਹਲਕਾ ਬੁਢਲਾਡਾ ਤੋਂ ਸਾਡੇ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਜੀ ਦੀ ਰਹਿਨੁਮਾਈ ਹੇਠ ਤੇ ਸਾਰੇ ਸਰਕਲ ਜਥੇਦਾਰਾਂ ਨੇ ਪੂਰੀ ਮਿਹਨਤ ਨਾਲ ਕਣਕ ਇਕੱਠੀ ਕਰਕੇ, ਪੈਕਿੰਗ ਕਰਕੇ ਉਸ ਨੂੰ ਅੱਜ ਰਵਾਨਾ ਕਰ ਰਹੇ ਹਾਂਗੇ। ਸੋ ਜਿਹੜੀ ਉੱਥੇ ਫਸਲ ਮਰੀ ਹੈਗੀ ਤੇ ਉਹਦੇ ਦੇ ਬੀਜ ਵਾਸਤੇ ਪਾਰਟੀ ਪ੍ਰਧਾਨ ਨੇ ਡਿਊਟੀ ਲਾਈ ਸੀ, ਉਹਦੇ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਆ, ਉਹਨੂੰ ਅੱਜ ਰਵਾਨਾ ਕਰ ਰਹੇ ਆ। ਉਹਦੇ ਵਾਸਤੇ 500 ਕੁਆਂਟਲ ਕਣਕ ਬੁਢਲਾਡਾ ਹਲਕਾ ਕਣੀਓ, ਅਜਨਾਲਾ ਸਾਈਡ, ਜਿਹੜੀ ਵੀ ਸਾਈਡ ਪ੍ਰਧਾਨ ਜੀ ਨੇ ਡਿਊਟੀ ਲਾਈ ਆ, ਉਹ ਅੱਜ ਰਵਾਨਾ ਕਰ ਰਹੇ ਆ। ਸਾਰੇ ਇੱਥੇ ਬੁਢਲਾਡੇ ਹਲਕੇ ਦਾ ਜਿਨ੍ਹਾਂ ਨੇ ਵੀ ਕਣਕ ਦਾ ਦਾਣਾ ਦਾਣਾ ਇਕੱਠਾ ਕਰਕੇ ਦਿੱਤਾ, ਉਹਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।